ਹਰ ਜੀ ਮੈਂ ਜਸਪਾਲ ਸਿੰਘ ਜੀ ਚੇਅਰਮੈਨ ਜੀ ਦੁਖਦਾਈ ਖਬਰ ਹੈ ਜੀ ਪੂਰਾ ਮਾਮਲਾ ਸਰ ਬੱਚਾ ਸੀਗਾ ਸਾਡਾ 13 ਸਾਲ ਦਾ ਹੂੰ ਤੇ ਉਹ ਕੱਲ ਕੋਈ 7:00 ਵਜੇ 15-20 ਮਿੰਟ ਤੋਂ ਘਰੋਂ ਗਿਆ ਹੂੰ ਤੇ ਘਰੋਂ ਜਾ ਕੇ ਉਹ ਮਤਲਬ ਦੱਸ ਕੇ ਗਿਆ ਆਪਣੀ ਮਾਤਾ ਨੂੰ ਵੀ ਮੈਂ ਮੈਂ ਆ ਰਿਹਾ 5 ਮਿੰਟ ਦੇ ਵਿੱਚ ਤੇ ਜਦੋਂ ਅਸੀਂ ਰਾਤ ਨੂੰ 9:00 ਵਜੇ ਬੱਚੇ ਦੀ ਪੜਤਾਲ ਕੀਤੀ ਬੱਚਾ ਘਰ ਨਹੀਂ ਆਇਆ ਫਿਰ ਉਸ ਕਰਕੇ ਅਸੀਂ ਜਿੱਦਾਂ ਵੀ ਪਿੰਡ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਗਏ ਸਰਚ ਬਿਆਨ ਚਲਾਇਆ ਰਾਤ ਨੂੰ ਤੇ ਸਾਨੂੰ ਜਾ ਕੇ ਨੰਗਲ ਡੈਮ ਦੇ ਉੱਪਰ ਉਹਨਾਂ ਦਾ ਸਾਈਕਲ ਖੜਾ ਮਿਲਿਆ ਤੇ ਉਹਦੇ ਬਾਅਦ ਅਸੀਂ ਫਿਰ ਪੁਲਿਸ ਨਾਲ ਆਪਣਾ ਕਨਫਰਮ ਕੀਤਾ ਵੀ ਇੱਥੇ ਡੈਮ ਤੇ ਸਾਈਕਲ ਖੜਾ ਹੈ ਤੇ ਉਹਦੇ ਬਾਅਦ ਫਿਰ ਅਸੀਂ ਉਹਨਾਂ ਦਾ ਫਿਰ ਥੋੜੇ ਅੱਗੇ ਗਏ ਤਾਂ ਉੱਥੇ ਉਹਦੇ ਚੱਪਲੇ ਪਈਆਂ ਸੀ ਤਾਂ ਇਸ ਕਰਕੇ ਕੁਝ ਕਹਿ ਨਹੀਂ ਸਕਦੇ ਬੱਚਾ ਵੀ ਜਾਂ ਉਹਨੇ ਛਾਲ ਮਾਰੀ ਹੈ ਜਾਂ ਫਿਰ ਉਹ ਕਿਤੇ ਅੱਗੇ ਪਿੱਛੇ ਹੋ ਗਿਆ ਸਰ ਕਦੀ ਪਰਿਵਾਰ ਨਾਲ ਉਹਦੀ ਗੱਲਬਾਤ ਹੋਈ ਹੋਵੇ ਕੋਈ ਬਹਿਸਬਾਜ਼ੀ ਹੋਈ ਹੋਵੇ ਤਾਂ ਗੁੱਸੇ 'ਚ ਹੋ ਕੇ ਆ ਗਿਆ ਹੋਵੇ ਕੁਝ ਨਹੀਂ ਸਰ ਪਰਿਵਾਰ ਨਾਲ ਐਸਾ ਕੁਝ ਨਹੀਂ ਦਾ ਬੱਚਾ ਬਹੁਤ ਅਨਮੋਲ ਸੀਗਾ ਤੇ ਪਿੰਡ ਜਮ ਸਾਰੇ ਬੱਚਿਆਂ ਨਾਲ ਖੇਡਦਾ ਸੀ ਕੋਈ ਕੁਛ ਨਹੀਂ ਤਾਂ ਫਾਦਰ ਉਹਨਦੇ ਬਾਹਰ ਹੈਗੇ ਦੁਬਈ ਚ ਰਹਿੰਦੇ ਨੇ ਮਾਤਾ ਘਰ ਰਹੇ ਉਹ ਕੱਲੇ ਉਹ ਖੇਤਾ 'ਚ ਕੰਮ ਕਰਦੇ ਸੀ ਉਹਨੇ ਆ ਕੇ ਦੇਖਿਆ ਬੱਚਾ ਨਹੀਂ ਹੈ ਤੇ ਸਾਡੇ ਨੇ ਸੰਪਰਕ ਕੀਤਾ ਫਿਰ ਆਤ ਅਸੀਂ ਫਿਰ ਉਹਨਾਂ ਦੀ ਪੜਤਾਲ ਕੀਤੀ ਆਪਣਾ ਸ਼ਮਜਾਨ ਕਾਰਡ ਆਪਣਾ ਬੋਰ ਸਾਹਿਬ ਦੇਖਿਆ ਸੀ ਦੋ ਸੈਕਟਰ ਚਾਰ ਸੈਕਟਰ ਸਾਰੇ ਮਹੱਤਵਪੂਰਤਕ ਪਿੰਡ ਵਾਲੇ ਨੇ ਕਿ ਸਾਨੂੰ ਇੱਥੇ ਅੱਗੇ ਨੰਗਲ ਡੈਮ ਤੋਂ ਜੋ ਸਾਈਕਲ ਹੁੰਦਾ ਬ੍ਰਹਮਤ ਹੋਇਆ ਤੇ ਥੋੜਾ ਅੱਗੇ ਤਾਂ ਜਾ ਕੇ ਉੱਥੇ ਉਹਦੀ ਚੱਪਲ ਵੀ ਸੀਗੀਆਂ ਤੇ ਸਾਨੂੰ ਫਿਰ ਕੋਈ ਸ਼ੱਕ ਹੋਇਆ ਵੀ ਹੋ ਸਕਦਾ ਕੁਝ ਇਦਾਂ ਦੀ ਕੋਈ ਘਟਨਾ ਨਾ ਘਟ ਗਈ ਹੋਵੇ ਤੇ ਬਾਕੀ ਹੁਣ ਅਸੀਂ ਸੀਸੀਟੀਵੀ ਕੈਮਰੇ ਵੀ ਚੈੱਕ ਕਰਾ ਲਏ ਆਪਣੇ ਨੰਗਲ ਥਾਣੇ ਚ ਤੇ ਉਹਦੇ ਵਿੱਚ ਵੀ ਨਹੀਂ ਆਇਆ ਆਪਣਾ ਇਧਰ ਨਿਆ ਨੰਗਲ ਚੈੱਕ ਕਰਾਇਆ ਸੀ ਤੇ ਉੱਥੇ ਉਹਨਾਂ ਦਾ ਥੋੜਾ ਸਾਈਕਲ ਲੈ ਕੇ ਜਾਂਦਾ ਫਾਟਕਾ ਤੋਂ ਦਿਖਿਆ ਪਰ ਉਹ ਤੋਂ ਬੱਚੇ ਦਾ ਕੋਈ ਪਤਾ ਨਹੀਂ ਲੱਗ ਰਿਹਾ ਦੋ ਦਿਨ ਹੋ ਗਏ ਸਾਨੂੰ ਅਸੀਂ ਤਾਂ ਇਹੀ ਕਰਦੇ ਮਹਾਰਾਜ ਅੱਗੇ ਅਰਦਾਸ ਵੀ ਸਾਡਾ ਬੱਚਾ ਠੀਕ ਹੋਵੇ ਬਾਕੀ ਉਸ ਮਾਲਕ ਦੇ ਹੱਥ ਹੈ ਜੀ ਜੀ ਸਰ ਨਾਮ ਕੀ ਸੀ ਬੱਚੇ ਦਾ ਅਭਿਜੋਤ ਸਿੰਘ ਨਾਂ ਹੈ ਜੀ ਉਹਦਾ ਹਾਂਜੀ ਪਿਤਾ ਜੀ ਦਾ ਨਾਂ ਜੀ ਆਪਣਾ ਗੁਰਦੀਪ ਸਿੰਘ ਹੈ ਜੀ ਪਿੰਡ ਬਟੋਲੀ ਹੈ ਕਿੰਨੇ ਭੈਣ ਭਾਈ ਦਾ ਪਰਿਵਾਰ ਚ ਕੌਣ ਕੌਣ ਸੀ ਨੇ ਤਿੰਨ ਭਰਾ ਹੈ ਜੀ ਇਹ ਆ ਇਹਦਾ ਅਭਿਜੋਤ ਜਿਹੜਾ ਫਾਦਰ ਹੈ ਤਿੰਨ ਭਰਾ ਹੈ ਜੀ ਨਹੀਂ ਬੱਚੇ ਦੇ ਅਭਿਜੋਤ ਦੀ ਇੱਕ ਸਿਸਟਰ ਦੀ ਉਹਦੀ ਇੱਕ ਇਹ ਸੀ ਦੋਨੇ ਸੀਗੇ ਭੈਣ ਭਰਾ ਹਾਂਜੀ ਘਰ ਦਾ ਇੱਕ ਲੋਕ ਇਕਲੋਤਾ ਪੁੱਤਰ ਸੀਗਾ ਜੀ ਘਰ ਦਾ ਜੀ ਕਿੱਕੇ ਦੇ ਹੁਣ ਤੁਸੀਂ ਕੀ ਕਰੇ ਪਰਿਵਾਰ ਵਾਲੇ ਨੇ ਜੀ ਬੁਲਾਏ ਆ ਰਾਤ ਵੀ ਸਾਡੀ ਪੂਰੀ ਸਪੋਰਟ ਕੀਤੀ ਨਹੀਂ ਪਰ ਲੇਕਿਨ ਸਾਨੂੰ ਇੱਥੇ ਬਾਕੀ ਤਾਂ ਕੋਈ ਦਿਖਿਆ ਨਹੀਂ ਪੰਜਾਬ ਪੰਜਾਬ ਦਾ ਕੋਈ ਪਰ ਲੇਕਿਨ ਸਾਡੇ ਮਹਤਵਪੂਰਨ ਐਸਐਚਓ ਸਾਹਿਬ ਰਾਤ ਵੀ ਸਾਡੇ ਨਾਲ 3-4 ਘੰਟੇ ਵਿਚਾਰੇ ਟੋਲਦੇ ਰਹੇ ਤੇ ਹੁਣ ਫੇਰ ਵੀ ਇਹ ਸਾਡੇ ਨਾਲ 2-3 ਘੰਟੇ ਤੋਂ ਆਏ ਐ ਇੱਥੇ ਖੜੇ ਐ ਬਾਕੀ ਇਹ ਵੀ ਵਿਚਾਰੇ ਕਮਲਜੀਤ ਦੇ ਮੁੰਡੇ ਵੀ ਇੱਥੇ ਲੱਗੇ ਐ ਪਰਤਾਲ ਕਰ ਰਹੇ ਐ ਬਾਕੀ ਉਹ ਦੇਖੋ ਅੱਗੇ ਕੀ ਬਣਦਾ ਜੀ ਜਸਪਾਲ ਸਿੰਘ ਬਿਲਕੁਲ ਜੀ ਬਲੌਗ ਲਈ ਧੰਨਵਾਦ ਆਪ ਹਾਂ ਪੇ ਰਿਪੋਰਟਿੰਗ ਕਰ ਰਹੇ ਪਰ ਮੈਂ ਇਹ ਕਹਿਣਾ ਚਾਹਤ ਹਾਂ ਕਿ अकॉर्डिंग टू आर स्टैंडिंग ऑर्डर हम जो हैं वो मीडिया बाइट देने के लिए ऑथराइज नहीं है जो हमारे डीएसपी साहब या उससे ऊपर के रैंक है वही दे सकते हैं uh, सिर्फ मैं ब्रीफ़ में, ब्रीफ में इतना ही कहना चाहता हूँ कि जैसा बी डी सी मैंबर साहब ने आप आपको मामला बताया तो मामला भी अधीन छान छानबीन चल रही है और आगे जैसे भी सूरत होगी जैसा भी हमें साक्ष्य प्राप्त होंगे उस हिसाब से ही कार्रवाई होगी लड़के धार वाले मतलब बलो सवेरे बुलाया था भाई डैम साढ़े लड़किया ने छाल मारी है नंदा डैम तो उत्तों सर्च शुरू की थी ਮੋਜਵਾਲ ਤਾਂ ਹੀ ਪੁੱਛੀ ਜੀ ਪਰ ਹਜੇ ਤੱਕ ਕੋਈ ਪਤਨੀ ਲੱਗਿਆ ਮੁੰਡੇ ਦਾ ਹੀ ਠੀਕ ਹੈ ਜੀ ਬਾਕੀ ਦੇਖਦੇ ਆ ਅੱਜੇ ਵੀ ਟੋਹਣ ਲਾ ਆਇਆ ਠੀਕ ਹੈ ਜੀ ਹਾਂਜੀ ਤਾਂ ਤੁਸੀਂ ਇੰਨੇ ਏਰੀਆ ਤੇ ਕਵਰ ਕਰ ਦਿੱਕੁਰ ਵਿਚਾਨੀ ਦੇ ਇਹੀ ਆ ਬੂਟੇ ਬਹੁਤ ਡਲੇ ਹੋਏ ਆ ਵਿੱਚ ਕੋਈ ਲੱਤਾਂ ਫਸਦੀਆਂ ਕੁਝ ਮੱਛੀ ਦੀਆਂ ਡੋਰਾਆਂ ਆ ਬਾਕੀ ਉਹਨਾਂ ਨੂੰ ਦੇ ਚਾਤਰ ਤੇ ਸਭ ਇੱਥੇ ਪੁੱਜੇ ਮੋਜਵਾਲ ਠੀਕ ਹੈ ਜੀ ਹੁਣ ਅੱਜੇ ਦੇਖਦੇ ਆ ਅੱਜ ਜਾਣਾ ਬਿਲ ਤੇਨੀ ਤੱਕ ਠੀਕ ਹਾਂਜੀ ਕੀ ਕੀ ਕੇ ਸਾਈਦਰ ਦੇ ਇੰਦਰ ਦੇ ਬੱਚਿਆਂ ਦੇ ਆਪਣੇ ਆਪਣੇ ਬੱਚਿਆਂ ਨੂੰ ਘਰੇ ਰੋਤੇ ਰੱਖਣਾ ਚਾਹੀਦਾ ਜੀ ਜਾਣੇ ਇਹ ਦਿਨਾਂ ਤਾਂ ਬਹੁਤ ਜ਼ਿਆਦਾ ਚੇਸ ਆ ਗਿਆ ਦੇ ਬੱਚੇ ਜਾਗੇ ਛਾਲਾ ਮਾਰਦੇ ਧਰਦਿਆਂ ਨੂੰ ਪਤਾ ਨਹੀਂ ਹੁੰਦਾ ਵੀ ਬੱਚਾ ਹੈ ਕਿੱਥੇ ਹੈ ਧਰਦਿਆਂ ਨੂੰ ਇਹ ਹੀ ਅਪੀਲ ਹੈ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ ਹਾਂਜੀ